Ich you jetzt von der Woche. Wann die genauer Jetzt habt ihr euch hier genauer gehalten. Ich bin ja jung, das ਬੂਟੇ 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 ਦਿਖਾ ਦੇਣੇ ਕੋਈ ਕੱਟਾ ਕੋਟਾ ਬਸ ਨਾ ਅਗੇ ਤੱਕ ਕਿੰਨ ਛੱਡੀ ਨੂੰ ਦੇ ਦੇਣੇ ਨਿਕਾ ਜਹਾ ਚੱਲੀ ਹੋਇਆ ਮੈਂ ਨਾ ਇਹਦਾ ਸੋਹਰੇ ਦੇ ਕਿਹੜੇ ਸ਼ਹਿਰ ਜਾਣ ਦਾ ਹੁੰਦਾ ਨੇ ਨਾਮ ਹੈ ਜਪਾ ਜੀ ਸਰਜੀਤ ਸਿੰਘ ਜੀ ਕੀ ਸਾਰਾ ਮਾਮਲਾ ਹੈ ਜੀ ਇਹ ਮੌਲਾ ਜੀ ਕੰਕੜ ਦਾ ਹੋਇਆ ਜੀ ਦਵਾਈ ਕੋਈ ਪਾ ਗਿਆ ਕੰਕੜ ਦੇ ਕਿ ਗਸ਼ੇਸ਼ਾਰ ਦੇ ਸਾਡੇ 6 ਕਣਾਂ ਨਾਲ ਮੈਂ ਕਣਕ ਭੀਜੀ ਆ ਤੇ ਸਾਡੇ 6 ਕਣਾਂ ਤੇ ਤੁਸੀਂ ਵੇਖੋ ਸਾਡੇ ਸਪਰੇਅ ਕਰ ਦਿੱਤੀ ਉਹਨਾਂ ਨੇ ਕਰੋ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ ਉਹਦੇ ਮੈਂ ਇਧਰ ਝਾਤੀ ਮਾਰਨ ਆਇਆ ਹੋਇਆ ਵੇਖਦੇ ਉਹਦੇ ਸੁੱਕਣ ਲਈ ਤੇ 23 ਨੂੰ 24 ਨੂੰ ਵੇਖੀ ਉਹ ਬਿਲਕੁਲ ਠੀਕ ਹੀ ਕਣਕ ਇਹੋ ਹੀ ਮੇਰੀ ਕਣਕ ਆ ਇਹ ਤੇ ਮੈਂ ਗੁਜ਼ਾਰਾ ਕਰਨਾ ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜਾਵੇ ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵਾਲੇ ਮੈਨੂੰ ਜੋ ਇਨਸਾਫ ਆ ਦਵਾਇਆ ਜਾਵੇ ਇਹ ਕਿਸੇ ਨੇ ਪਾ ਦਿੱਤੀ ਆ ਜਾਂ ਖੁਦ ਕੋਈ ਕਿਸੇ ਕੋਈ ਸਪਰੇ ਸਾਡੇ ਕੋਲੋਂ ਨਿਕਲੀ ਹੋਗੀ ਨਹੀਂ ਮੇਰੇ ਕੋ ਕੋਈ ਨ ਗੱਲੀ ਨਹੀਂ ਮੈਂ ਕੋਈ ਸਪਰੇ ਨਹੀਂ ਕੀਤੀ ਮੈਂ 1.5 ਮਹੀਨਾ ਪਹਿਲਾਂ ਕਿਤੇ ਜਦੋਂ ਕਣਕ ਨਿਕਲ ਨਿਕਹੀ ਉਹਦੇ ਕਹਾ ਦੇ ਹੁਣ ਮੈਂ ਕੋਈ ਸਪਰੇ ਨਹੀਂ ਕੀਤੀ ਇਹ ਕੀ ਲੱਗਦਾ ਜੀ ਕੀ ਹੋਇਆ ਜੀ ਕਣਕ ਨੂੰ ਇਹ ਤੁਨੇ ਚਰਾ ਦਵਾਈ ਕੀਤੀ ਜੀ ਉਹਨਾਂ ਨੇ ਜਿਹਨੇ ਜਿਹਦੇ ਵੀ ਅਨੁਸਾਰ ਨੇ ਕੀਤੀ ਚੱਕ ਕਰਾਈ ਅਸੀਂ ਕਦੀ ਬਾਰੀ ਦਫ਼ਤਰ ਉਹਨਾਂ ਨੇ ਸਪਰੇ ਕੀਤੀ ਆ ਜੀ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਸਾਨੂੰ ਇਨਸ਼ਾਫ ਦਵਾਈ ਜਾਏ ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਤ ਸਖਤ ਕਾਰਵਾਈ ਕੀਤੀ ਜਾਵੇ ਕੀ ਨਾਮ ਹੈ ਆਪਣਾ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਐਸੇ ਪਿੰਡ ਦੇ ਐਸੇ ਪਿੰਡ ਹਜਾਣਾਕਰ ਤੋਂ ਕੀ ਤਰ੍ਹਾਂ ਮਾਮਲਾ ਧਿਆਨ ਚਾਹੇ ਇਹ ਮਾਮਲਾ ਜੀ ਜਿਹੜਾ ਇੱਕ ਇੱਕ ਗਰੀਬ ਖਾਨਾ ਸਾਡੀ ਛੇੜਾ ਜ਼ਮੀਨ ਤੇ ਸਰਜੀਤ ਸਿੰਘ ਦਾ ਨਾਮ ਵੀਰ ਦਾ ਤੇ ਇਹਦੇ ਨਾਲ ਕੋਈ ਸ਼ਰਾਰਤੀ ਅੰਸਰ ਜਿਹੜਾ ਹੈ ਸਪਰੇ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਆ ਕਿ ਇਹਨੂੰ ਇਨਸਾਫ ਦਵਾਇਆ ਜਾਵੇ ਕੀ ਲੱਗਦਾ ਜੀ ਕਿ ਕੋਈ ਪਰਸਨਲ ਕੁਰੰਗੇਸ਼ ਹੈ ਜਾਂ ਕਿਸ ਨੇ ਜਾਣ ਬੁੱਝ ਕੇ ਵੇਖੋ ਜੀ ਕੀਤਾ ਤਾਂ ਕਿਸੇ ਨੇ ਜਾਣ ਬੁੱਝ ਕੇ ਆ ਕਈ ਵਾਰੀ ਇਤਰਾ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਰਪ੍ਰਾਈਜ਼ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋ ਇਹਨੇ ਤੇ ਆਪ ਤੇ ਕੀਤੀ ਨਹੀਂ ਤੇ ਕੀਤਾ ਤਾਂ ਕਿਸੇ ਨੇ ਜਾਣ ਬੁੱਝ ਕੇ ਆ ਤੇ ਇਹ ਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲ ਇਹ ਹੀ ਉਮੀਦ ਰੱਖਦੇ ਆ ਸੁਦੀਪ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਇਹ ਦੀ ਸਕਿਉਰਿਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ ਪ੍ਰਾਈਵੇਟ ਸਕੂਲ ਦੇ ਵਿੱਚ ਤੇ 7-8000 ਲੈਂਦੀ ਹੈ ਮੇਰੇ ਖਿਆਲ ਚ ਇੰਨੇ ਕੇ ਪੈਸੇ ਥੋੜੇ ਪੈਸੇ ਚ ਲੈਂਦੇ ਆ ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ ਕਣਕ ਸਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ ਤੇ ਕੀ ਮੰਗ ਕਰਦੇ ਹੋ ਜੀ ਜਾਂ ਤਾਂ ਦੰਦੇ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਤੇ ਇਨਸਾਫ ਦੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ ਉਹ ਇਹਦੇ ਤੇ ਵੇਖਣ ਵੀ ਕਿੰਨੇ ਕੀਤੀ ਹੈ ਪਤਾ ਲਾਉਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਪੁਲਿਸ ਨੂੰ ਦਿੱਤੀ ਗਈ ਦਿੱਤੀ ਗਈ ਕੱਲ ਆਏ ਸੀ ਮੁਲਾਜ਼ਮ ਵੇਖਣ ਗਏ ਆ ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੋ ਮੇਰੇ ਵੀ ਚੈੱਕ ਕਰਾਵਾਂਗੇ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇੱਕ ਘਰ ਬੰਦ ਆ ਜਿਨ੍ਹਾਂ ਦੇ ਕੈਮਰੇ ਲੱਗੇ ਹੋ ਘਰ ਬੰਦ ਆ ਤੇ ਉਹਨਾਂ ਨਾਲ ਸਾਡੀ ਗੱਲ ਹੋਈ ਇਹ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ ਤੇ ਪਰ ਕੱਲ ਦਾ ਕੋਈ ਇੱਥੇ ਆਇਆ ਹੀ ਨਹੀਂ ਘਰ ਵਾਲੇ ਵੀ ਕੋਈ ਨਹੀਂ ਆਏ